ਤੇ ਦੋਸਤੋ, ਜੇਕਰ ਤੁਸੀਂ ਵੀ ਕਹਿੰਦੇ ਵੀ ਅਸੀਂ ਰੱਬ ਨੂੰ ਮਿਲਣਾ ਜਾਂ ਪ੍ਰਭੂ ਨੂੰ ਮਿਲਣਾ, ਇਸ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਆ। ਇਹ story leo Tolstoy ਦੀ ਪ੍ਰਸਿੱਧ ਕਹਾਣੀ ਹੈ ਜੀ, ਤਿੰਨ ਫਕੀਰਾਂ ਦੀ ਕਹਾਣੀ। ਤੇ ਦੋਸਤੋ, ਪ੍ਰਾਚੀਨ ਸਮੇਂ ਦੇ ਵਿੱਚ ਤਿੰਨ ਫਕੀਰ ਕਾਫੀ ਪ੍ਰਸਿੱਧ ਹੋ ਰਹੇ ਨੇ। ਉਹਨਾਂ ਜੀ ਭਗਤੀ ਕਰ ਕਰਕੇ ਲੋਕਾਂ ਦੀ ਨਿਗਾਹ ਦੇ ਵਿੱਚ ਸੰਤ ਬਣ ਜਾਂਦੇ ਨੇ। ਤੇ ਜਿਹੜਾ ਉੱਥੋਂ ਦਾ ਚਰਚ ਦਾ ਇੱਕ ਪਾਦਰੀ ਹੁੰਦਾ, ਉਸ ਨੂੰ ਜਦੋਂ ਇਹ ਗੱਲ ਪਤਾ ਲੱਗਦੀ ਤਾਂ ਉਹਨੂੰ ਬਹੁਤ ਗੁੱਸਾ ਆਉਂਦਾ, ਕਿਉਂਕਿ ਹੌਲੀ-ਹੌਲੀ ਉਸ ਦੇ ਚਰਚ ਦੇ ਵਿੱਚ ਲੋਕ ਜਾਣਾ ਬੰਦ ਕਰ ਦਿੰਦੇ ਨੇ। ਇੱਕ ਦਿਨ ਤਾਂ ਇਹੋ ਜਿਹਾ ਹੁੰਦਾ ਜਿਸ ਦਿਨ ਚਰਚ ਦੇ ਵਿੱਚ ਕੋਈ ਵੀ ਆਦਮੀ ਨਹੀਂ ਜਾਂਦਾ ਤੇ ਸਾਰੇ ਉਸ ਉਹਨਾਂ ਫਕੀਰਾਂ ਕੋਲੇ ਜਾ ਵੜਦੇ। ਪਾਦਰੀ ਨੂੰ ਚੜ੍ਹਦਾ ਗੁੱਸਾ ਵੀ ਯਾਰ ਸਾਡੀ ਪਰਮਿਸ਼ਨ ਤੋਂ ਬਿਨਾਂ ਕਿਹੜਾ ਸੰਤ ਬਣ ਗਿਆ, ਕਿਉਂਕਿ ਈਸਾਈ ਧਰਮ ਦੇ ਵਿੱਚ ਜਦੋਂ ਵੀ ਕੋਈ ਵੱਡਾ ਪੁਰਸ਼ ਬਣਦਾ ਸੀ, ਵਿਦਵਾਨ ਬਣਦਾ ਸੀ, ਤਾਂ ਉਸ ਨੂੰ ਈਸਾਈ ਧਰਮ ਤੋਂ ਪਰਮਿਸ਼ਨ ਲੈਣੀ ਪੈਂਦੀ ਸੀ। ਪਾਦਰੀ ਨੂੰ ਗੁੱਸਾ ਚੜ੍ਹਦਾ, ਕਹਿੰਦਾ ਯਾਰ ਸਾਡੀ ਨਿਗਾਹ ਦੇ ਹੇਠ ਕਿਹੜਾ ਸੰਤ ਬਣ ਸਕਦਾ ਸਾਡੀ ਪਰਮਿਸ਼ਨ ਤੋਂ ਬਿਨਾਂ, ਸਾਡੇ ਨਾਲੋਂ ਤਗੜਾ ਕਿਹੜਾ ਸੰਤ ਹੋ ਸਕਦਾ। ਪਾਦਰੀ ਨੂੰ ਥੋੜ੍ਹਾ ਜਿਹਾ ਘਮੰਡ ਜਿਹਾ ਹੋ ਗਿਆ। ਪਾਦਰੀ ਕਹਿੰਦਾ ਯਾਰ ਐਂ ਕਰ, ਆਪਾਂ ਚੱਲਦੇ ਹਾਂ ਉੱਥੇ ਤੇ ਪਤਾ ਤਾਂ ਕਰੀਏ ਕਿਹੜੇ ਫਕੀਰ ਆ, ਖਿੱਚੀਏ ਇਹਨਾਂ ਨੂੰ, ਲਾਉਣੇ ਸੋਧਾ ਜਾ ਕੇ। ਤੁਰ ਪੈਂਦਾ ਤੇ ਅੱਗੇ ਨਦੀ ਆ ਜਾਂਦੀ ਆ। ਨਦੀ ਤੋਂ ਕਿਸ਼ਤੀ ਲੈ ਕੇ ਪਾਰ ਨਦੀ ਦੇ ਜਿਹੜੇ ਤਿੰਨ ਫਕੀਰ ਹੁੰਦੇ ਆ ਉਹ ਭਗਤੀ ਕਰੀ ਜਾਂਦੇ ਹੁੰਦੇ ਆ। ਪਾਰ ਨਦੀ ਕਰਕੇ ਉਹਨਾਂ ਕੋਲੇ ਪਹੁੰਚ ਜਾਂਦਾ। ਕਹਿੰਦਾ ਹਾਂ ਬਈ, ਤੁਸੀਂ ਉਹ ਤਿੰਨ ਸੰਤ ਜਿਹੜੇ ਇੰਨੇ ਪ੍ਰਸਿੱਧ ਹੋਏ ਖੜੇ ਨੇ? ਫਕੀਰ ਵਿਚਾਰੇ ਡਰ ਜਾਂਦੇ, ਕਹਿੰਦੇ ਜੀ ਨਹੀਂ, ਅਸੀਂ ਤਾਂ ਨਹੀਂ ਉਹ ਸੰਤ, ਇਹ ਤਾਂ ਲੋਕ ਸਾਨੂੰ ਕਹਿੰਦੇ ਆ, ਅਸੀਂ ਤਾਂ ਲੋਕਾਂ ਨੂੰ ਬੜਾ ਸਮਝਾਇਆ ਵੀ ਸਾਡੇ ਕੋਲੇ ਨਾ ਆਇਆ ਕਰੋ, ਅਸੀਂ ਤਾਂ ਇੱਕ ਆਮ ਇਨਸਾਨ ਆ, ਰੱਬ ਦੇ ਬਣਾਏ ਬੰਦੇ ਆ, ਆਮ ਇਨਸਾਨ ਆ, ਅਸੀਂ ਇਹਨਾਂ ਨੂੰ ਪਾਦਰੀ ਜੀ ਬੜਾ ਸਮਝਾਇਆ ਤੇ ਇਹ ਸਾਡੇ ਕੋਲੇ ਆਉਣੋਂ ਨਹੀਂ ਹਟਦੇ, ਤੁਸੀਂ ਕੁਛ ਗੱਲ ਹੱਲ ਕਰੋ ਸਾਡਾ ਤੇ ਇਹਨਾਂ ਨੂੰ ਕਹੋ ਵੀ ਆਪਦੇ ਘਰੇ ਜਾਣ, ਆਪਦੇ ਪਿੰਡ ਜਾਣ। ਪਾਦਰੀ ਕਹਿੰਦਾ ਯਾਰ ਇਹ ਤਾਂ ਬੰਦੇ ਹੀ ਭਲੇ ਮਾਨਸ ਜੀ। ਪਾਦਰੀ ਕਹਿੰਦਾ ਇਹ ਵੀ ਕੀ ਕਰਦੇ ਜੀ ਤੁਸੀਂ? ਕਹਿੰਦਾ ਜੀ ਅਸੀਂ ਕੁਛ ਨਹੀਂ ਕਰਦੇ, ਅਸੀਂ ਤਾਂ ਇਕੱਲੀ ਰੱਬ ਦੀ ਭਗਤੀ ਕਰਦੇ ਹਾਂ ਤੇ ਰੱਬ ਅੱਗੇ ਪ੍ਰਾਰਥਨਾ ਕਰਦੇ ਰਹਿੰਦੇ ਹਾਂ। ਕਹਿੰਦਾ ਪ੍ਰਾਰਥਨਾ ਕਰਦੇ ਰਹਿੰਦੇ ਨੇ, ਬਾਈਬਲ ਕਿੱਥੇ ਆ? ਫਕੀਰ ਜਿਹੜੇ ਕਿ ਸ਼ਰਮਿੰਦੇ ਹੋ ਜਾਂਦੇ ਆ, ਕਹਿੰਦੇ ਜੀ ਬਾਈਬਲ ਤਾਂ ਨਹੀਂ ਹੈਗੀ ਸਾਡੇ ਕੋਲੇ। ਪਾਦਰੀ ਕਹਿੰਦਾ ਕਿਉਂ? ਫਕੀਰ ਕਹਿੰਦੇ ਵੀ ਅਸੀਂ ਅਨਪੜ੍ਹ ਹਾਂ ਜੀ, ਅਸੀਂ ਬਾਈਬਲ ਪੜ੍ਹ ਨਹੀਂ ਸਕਦੇ, ਕਿਉਂਕਿ ਜੇ ਅਸੀਂ ਪੜ੍ਹੇ ਲਿਖੇ ਹੋਈਏ ਤਾਂ ਬਾਈਬਲ ਪੜ੍ਹੀਏ, ਤੇ ਇਸ ਕਰਕੇ ਅਸੀਂ ਆਪਦੀ ਭਗਤੀ ਕਰ ਲੈਂਦੇ ਹਾਂ ਜੀ, ਜੋ ਸਾਨੂੰ ਆਉਂਦਾ ਉਹ ਬੋਲ ਲੈਂਦੇ ਤੇ ਅਸੀਂ ਪ੍ਰਭੂ ਅੱਗੇ ਪ੍ਰਾਰਥਨਾ ਕਰ ਲੈਂਦੇ ਹਾਂ। ਪਾਦਰੀ ਕਹਿੰਦਾ ਯਾਰ ਬਾਈਬਲ ਤੁਹਾਡੇ ਕੋਲੇ ਨਹੀਂ, ਤੁਸੀਂ ਪ੍ਰਾਰਥਨਾ ਕਿਵੇਂ ਕਰ ਲੈਂਦੇ ਜੀ? ਫਕੀਰ ਕਹਿੰਦੇ ਜੀ ਅਸੀਂ ਆਪਦੀ ਪ੍ਰਾਰਥਨਾ ਬਣਾਈ ਹੈ। ਪਾਦਰੀ ਹੱਸਣ ਲੱਗ ਜਾਂਦਾ ਉੱਚੀ ਉੱਚੀ, ਕਹਿੰਦਾ ਯਾਰ ਕਮਾਲ ਹੋ ਗਈ ਆ, ਹਜ਼ਾਰਾਂ ਗ੍ਰੰਥਾਂ ਦੇ ਵਿੱਚ ਸਾਡੀ ਪ੍ਰਾਰਥਨਾ ਲਿਖੀ ਹੋਈ, ਵਿਦਵਾਨਾਂ ਨੇ ਇਹ ਪ੍ਰਾਰਥਨਾ ਬਣਾਈ ਵੀ ਰੱਬ ਨੂੰ ਇਸ ਪ੍ਰਾਰਥਨਾ ਰਾਹੀਂ ਹੀ ਤੁਸੀਂ ਯਾਦ ਕਰ ਸਕਦੇ ਹੋ, ਉਹਨਾਂ ਨਾਲ ਮਿਲ ਸਕਦੇ ਹੋ, ਤੇ ਤੁਸੀਂ ਆਪਦੀ ਪ੍ਰਾਰਥਨਾ ਬਣਾ ਕੇ ਕਿਵੇਂ ਰੱਬ ਨੂੰ ਮਿਲ ਲਿਆ ਯਾਰ, ਕਿਉਂ ਐਵੇਂ ਝੂਠ ਮਾਰੀ ਜਾਂਦੇ? ਫਕੀਰ ਵਿਚਾਰੇ ਸ਼ਰਮ ਨਾਲ ਝੁੱਕ ਜਾਂਦੇ ਆ। ਫਕੀਰ ਕਹਿੰਦੇ ਜੀ ਸਾਡੇ ਤੋਂ ਹੋ ਗਈ ਗਲਤੀ, ਤੁਸੀਂ ਐਂ ਕਰੋ ਜਿਹੜੀ ਤੁਸੀਂ ਪ੍ਰਾਰਥਨਾ ਬਣਾਈ ਆ ਉਹ ਸਾਨੂੰ ਸਿਖਾ ਦਿਓ, ਅਸੀਂ ਅੱਜ ਤੋਂ ਬਾਅਦ ਉਹ ਪ੍ਰਾਰਥਨਾ ਕਰਕੇ ਰੱਬ ਨੂੰ ਮਿਲ ਲਿਆ ਕਰਾਂਗੇ, ਪ੍ਰਭੂ ਦੇ ਦਰਸ਼ਨ ਕਰ ਲਿਆ ਕਰਾਂਗੇ। ਪਾਦਰੀ ਕਹਿੰਦਾ ਯਾਰ ਇਹ ਤਾਂ ਡਰ ਹੀ ਗਿਆ, ਕਹਿੰਦਾ ਕਹਿੰਦਾ ਯਾਰ ਉੱਤੋਂ ਅਨਪੜ੍ਹ ਬੰਦੇ, ਭੋਲੇ ਭਾਲੇ ਬੰਦੇ, ਇੰਨੇ ਲੋਕਾਂ ਨੂੰ ਮਗਰ ਕਿਵੇਂ ਲਾ ਲਿਆ? ਪਾਦਰੀ ਕਹਿੰਦਾ ਯਾਰ ਆਪਾਂ ਇਹਨਾਂ ਦੀ ਇੱਕ ਪ੍ਰਾਰਥਨਾ ਤਾਂ ਸੁਣੀਏ ਵੀ ਆਖਰਕਾਰ ਇਹ ਕਿਹੜੀ ਪ੍ਰਾਰਥਨਾ ਕਰਦੇ ਆ, ਵੀ ਜਿਹੜੀ ਪ੍ਰਾਰਥਨਾ ਸੁਣ ਕੇ ਇੰਨੇ ਬੰਦੇ ਨਾਲ ਨਾਲ ਜੁੜ ਗਏ। ਪਾਦਰੀ ਕਹਿੰਦਾ ਤੁਸੀਂ ਐਂ ਕਰੋ, ਪਹਿਲਾਂ ਤੁਸੀਂ ਆਪਦੀ ਪ੍ਰਾਰਥਨਾ ਦੱਸੋ, ਫਿਰ ਮੈਂ ਤੁਹਾਨੂੰ ਆਪਦੀ ਪ੍ਰਾਰਥਨਾ ਸੁਣਾਊ। ਫਕੀਰ ਕਹਿੰਦਾ ਜੀ ਤੁਸੀਂ ਹੱਸੋਗੇ, ਤੁਸੀਂ ਰਹਿਣ ਦਿਓ, ਤੁਸੀਂ ਆਪਦੇ ਵਾਲੀ ਪ੍ਰਾਰਥਨਾ ਸਾਨੂੰ ਸਿਖਾ ਜਾਓ, ਅਸੀਂ ਅੱਜ ਤੋਂ ਬਾਅਦ ਉਹੀ ਪ੍ਰਾਰਥਨਾ ਕਰਿਆ ਕਰਾਂਗੇ। ਯਾਰ ਕੋਈ ਗੱਲ ਨਹੀਂ, ਤੁਸੀਂ ਇੱਕ ਵਾਰ ਦੱਸੋ ਤਾਂ ਸਹੀ ਆਖਰਕਾਰ ਕੀ ਪ੍ਰਾਰਥਨਾ। ਫਕੀਰ ਕਹਿੰਦਾ ਜੀ ਵੀ ਈਸਾਈ ਧਰਮ ਦੇ ਵਿੱਚ ਤਿੰਨ ਪ੍ਰਭੂ ਨੂੰ ਮੰਨਿਆ ਗਿਆ ਤੇ ਅਸੀਂ ਕੀ ਕਹਿੰਦੇ ਆ, ਹੇ ਪ੍ਰਭੂ ਤੁਮ ਤੀਨ ਹਮ ਤੀਨ ਪ੍ਰਭੂ ਕਿਰਪਾ ਕਰੇ।
ਹੇ ਪ੍ਰਭੂ ਤੁਮ ਤੀਨ ਹਮ ਤੀਨ, ਪ੍ਰਭੂ ਕਿਰਪਾ ਕਰੇ। ਪਾਦਰੀ ਹੱਸਣ ਲੱਗ ਗਿਆ, ਕਹਿੰਦਾ ਯਾਰ ਇਹ ਕਿਹੜੀ ਪ੍ਰਾਰਥਨਾ, ਇਹ ਤਾਂ ਨਿੱਕੀ ਜਿਹੀ ਪ੍ਰਾਰਥਨਾ, ਛੋਟੀ ਜਿਹੀ ਪ੍ਰਾਰਥਨਾ ਇਹ। ਕਹਿੰਦਾ ਜੀ ਅਸੀਂ ਤਾਂ ਸੱਚੇ ਮਨੋਂ ਇਹੀ ਪ੍ਰਾਰਥਨਾ ਕਰਦੇ ਹਾਂ ਤੇ ਸਾਡੇ ਤੋਂ ਗਲਤੀ ਹੋ ਗਈ ਤੇ ਤੁਸੀਂ ਐਂ ਕਰੋ, ਤੁਸੀਂ ਸਾਨੂੰ ਆਪਦੇ ਵਾਲੀ ਪ੍ਰਾਰਥਨਾ ਸਿਖਾ ਦਿਓ। ਪਾਦਰੀ ਕਹਿੰਦਾ ਅੱਜ ਤੋਂ ਬਾਅਦ ਤੁਸੀਂ ਆਹ ਪ੍ਰਾਰਥਨਾ ਕਰਨੀ ਆ, ਮੈਂ ਸਿਖਾਉਣਾ ਤੁਹਾਨੂੰ। ਪਾਦਰੀ ਇੱਕ ਵਾਰਾਂ ਬੋਲਦਾ, ਦੋ ਵਾਰਾਂ ਬੋਲਦਾ, ਤਿੰਨ ਵਾਰਾਂ ਬੋਲਦਾ, ਫਕੀਰਾਂ ਦੇ ਪ੍ਰਾਰਥਨਾ ਬਿਲਕੁਲ ਸਮਝ 'ਚ ਨਹੀਂ ਆਉਂਦੀ। ਫਕੀਰ ਕਹਿੰਦੇ ਹੇ ਪਾਦਰੀ ਸਾਹਿਬ ਜੀ, ਤੁਸੀਂ ਐਂ ਕਰੋ, ਸਾਨੂੰ ਨਾ ਪ੍ਰਾਰਥਨਾ ਚੰਗੀ ਤਰ੍ਹਾਂ ਸਿਖਾ ਕੇ ਜਾਓ, ਸਾਨੂੰ ਪ੍ਰਾਰਥਨਾ ਤੁਹਾਡੀ ਯਾਨੀ ਕਿ ਸਾਡੇ ਯਾਦ ਹੀ ਨਹੀਂ ਰਹਿੰਦੀ ਗੀ, ਪਤਾ ਨਹੀਂ ਕੀ ਗੱਲ ਆ, ਅਸੀਂ ਭੁੱਲ ਜਾਂਦੇ ਹਾਂ, ਸਾਨੂੰ ਤਾਂ ਛੋਟੀ ਪ੍ਰਾਰਥਨਾ ਯਾਦ ਰਹਿੰਦੀ ਇਹ ਕਰ ਲੈਂਦੇ ਸੀ, ਪਰ ਤੁਸੀਂ ਸਾਨੂੰ ਪ੍ਰਾਰਥਨਾ ਸਿਖਾ ਕੇ ਜਾਓ। ਪਾਦਰੀ ਇੱਕ ਵਾਰ ਫੇਰ ਸੁਣਾ ਦਿੰਦਾ। ਫੇਰ ਫਕੀਰ ਕਹਿੰਦੇ ਜੀ ਇੱਕ ਵਾਰ ਹੋਰ, ਇੱਕ ਵਾਰ ਹੋਰ, ਇੱਕ ਵਾਰ ਹੋਰ। ਐਂ ਕਰਦੇ ਕਰਦੇ ਜੀ ਪਾਦਰੀ ਤੋਂ ਘੱਟੋ ਘੱਟ ਜੀ ਉਹ ਤੀਹ ਚਾਲੀ ਵਾਰੀ ਪ੍ਰਾਰਥਨਾ ਸੁਣ ਲੈਂਦੇ, ਪਰ ਕਿੱਥੇ ਪ੍ਰਾਰਥਨਾ ਯਾਦ ਰਵੇ। ਫਕੀਰ ਕਹਿੰਦੇ ਵੀ ਅਸੀਂ ਅਨਪੜ੍ਹ, ਸਾਡੇ ਤਾਂ ਦਿਮਾਗ ਦੇ ਉੱਤੋਂ ਦੀ ਟੱਪ ਗਈ। ਜਦੋਂ ਪਾਦਰੀ ਅੱਕ ਜਾਂਦਾ ਪ੍ਰਾਰਥਨਾ ਸੁਣਾ ਸੁਣਾ ਕੇ ਤੇ ਕਹਿੰਦਾ ਤੁਸੀਂ ਐਂ ਕਰਿਆ ਜੇ, ਤੁਸੀਂ ਡਰੋ ਨਾ, ਤੁਸੀਂ ਚਰਚ 'ਚ ਆ ਜਾ ਜੇ ਤੇ ਉੱਥੇ ਡੇਲੀ ਆਉਣਾ ਤੁਸੀਂ ਤੇ ਡੇਲੀ ਪ੍ਰਾਰਥਨਾ ਤੁਸੀਂ ਇੱਕ ਵਾਰ ਪੜ੍ਹਨੀ ਤੇ ਤੁਸੀਂ ਹੌਲੀ ਹੌਲੀ ਸਿੱਖ ਜਾਓਗੇ। ਫਕੀਰ ਕਹਿੰਦੇ ਜੀ ਅਸੀਂ ਨਾ ਹੁਣ ਕਰਨੀ ਆ ਭਗਤੀ ਤੇ ਤੁਹਾਨੂੰ ਨਾ ਪ੍ਰਾਰਥਨਾ ਸਾਨੂੰ ਸਿਖਾ ਕੇ ਜਾਣੀ ਪਊਗੀ, ਤੁਸੀਂ ਐਂ ਕਰੋ ਇੱਕ ਵਾਰ ਪ੍ਰਾਰਥਨਾ ਸਿਖਾ ਦਿਓ, ਜੇਕਰ ਅਸੀਂ ਭੁੱਲ ਗਏ ਤਾਂ ਅਸੀਂ ਤੁਹਾਡੀ ਚਰਚ 'ਚ ਆਣ ਕੇ ਪ੍ਰਾਰਥਨਾ ਸਿੱਖ ਲਾਂਗੇ, ਇੱਕ ਵਾਰ ਤੁਸੀਂ ਬੋਲ ਦਿਓ, ਅਸੀਂ ਕੋਸ਼ਿਸ਼ ਕਰਾਂਗੇ ਵੀ ਯਾਦ ਰੱਖ ਲਾਂਗੇ। ਇੱਕ ਵਾਰ ਪ੍ਰਾਰਥਨਾ ਫੇਰ ਪੜ੍ਹ ਦਿੰਦਾ। ਪਾਦਰੀ ਕੀ ਕਰਦਾ, ਉੱਥੋਂ ਨਿਕਲ ਕੇ ਕਿਸ਼ਤੀ 'ਚ ਬਹਿ ਕੇ ਜਦੋਂ ਹੀ ਵਿਚਾਲੇ ਜੇ ਪਹੁੰਚਦਾ ਨਦੀ ਦੇ, ਤਾਂ ਪਿੱਛੋਂ ਪਾਦਰੀ ਨੂੰ ਆਵਾਜ਼ ਆਉਂਦੀ ਹੈ, ਪਾਦਰੀ ਸਾਹਿਬ, ਪਾਦਰੀ ਸਾਹਿਬ ਰੁਕੋ ਜੀ, ਰੁਕੋ ਜੀ। ਤਾਂ ਦੋਸਤੋ ਤਿੰਨੇ ਫਕੀਰ ਭੱਜੇ ਆਉਂਦੇ ਨੇ। ਉਹ ਪਾਣੀ ਤੇ ਇਦਾਂ ਭੱਜ ਰਹੇ ਸੀ ਜਿਵੇਂ ਕਿ ਉਹ ਕਿਸੇ ਥਾਂ ਧਰਤੀ ਤੇ ਭੱਜ ਰਹੇ ਹੋਣ। ਤੇ ਪਾਦਰੀ ਜਦੋਂ ਇਹ ਨਜ਼ਾਰਾ ਵੇਂਹਦਾ ਵੀ ਇਹ ਤਾਂ ਮੈਨੂੰ ਲੱਗਦਾ ਵੀ ਰੱਬ ਦੇ ਬੰਦੇ ਨੇ ਜਿਹੜੇ ਪਾਣੀ ਤੇ ਭੱਜੇ ਤੁਰੇ ਆ ਰਹੇ ਨੇ। ਪਾਦਰੀ ਦੇ ਹੋਸ਼ ਉੱਡ ਜਾਂਦੇ ਨੇ। ਪਾਦਰੀ ਨੂੰ ਉਦੋਂ ਗਲਤੀ ਦਾ ਅਹਿਸਾਸ ਹੋ ਜਾਂਦਾ। ਫਕੀਰ ਆਣ ਕੇ ਪਾਦਰੀ ਨੂੰ ਕਹਿੰਦੇ, ਪਾਦਰੀ ਸਾਹਿਬ ਸਾਨੂੰ ਇੱਕ ਵਾਰਾਂ ਪ੍ਰਾਰਥਨਾ ਹੋਰ ਸਿਖਾ ਦਿਓ, ਥੋੜ੍ਹੀ ਜਿਹੀ ਰਹਿ ਗਈ, ਅਸੀਂ ਯਾਦ ਕਰ ਲਈਏ, ਅਸੀਂ ਕਿਉਂਕਿ ਪ੍ਰਭੂ ਨੂੰ ਯਾਦ ਕਰਨਾ ਤੇ ਸਾਡਾ ਪ੍ਰਭੂ ਬਿਨਾਂ ਮਨ ਨਹੀਂ ਲੱਗਦਾ, ਅਸੀਂ ਪ੍ਰਭੂ ਨੂੰ ਮਿਲਣਾ, ਸਾਨੂੰ ਇੱਕ ਵਾਰ ਪ੍ਰਾਰਥਨਾ ਹੋਰ ਸਿਖਾ ਦਿਓ। ਪਾਦਰੀ ਨੂੰ ਬੜੀ ਸ਼ਰਮ ਆਉਂਦੀ ਹੈ ਜੀ, ਪਾਦਰੀ ਦਾ ਮੂੰਹ ਨੀਵਾਂ ਰਹਿ ਜਾਂਦਾ। ਪਾਦਰੀ ਉਹਨਾਂ ਦੇ ਪੈਰਾਂ 'ਚ ਡਿੱਗ ਪੈਂਦਾ, ਕਹਿੰਦਾ ਜੀ ਮੈਨੂੰ ਕਰ ਦਿਓ ਮਾਫ, ਤੁਹਾਡੀ ਜਿਹੜੀ ਪ੍ਰਾਰਥਨਾ ਸੱਚੀ ਆ ਉਹ ਕਿਉਂ ਸੱਚੀ ਆ? ਕਿਉਂਕਿ ਤੁਸੀਂ ਉਹਨੂੰ ਸ਼ਰਧਾ ਨਾਲ ਤੇ ਦਿਲੋਂ ਕਰਦੇ ਹੋ। ਤੇ ਮੇਰੀ ਪ੍ਰਾਰਥਨਾ ਝੂਠੀ ਆ, ਕਿਉਂ ਝੂਠੀ ਆ? ਕਿਉਂਕਿ ਮੈਂ ਇਹਨੂੰ ਇੱਕ ਈਗੋ ਤੇ ਲੈ ਗਿਆ, ਇੱਕ ਈਰਖਾ ਤੇ ਲੈ ਗਿਆ। ਮੈਂ ਸੋਚਿਆ ਵੀ ਮੇਰੇ ਚਰਚ 'ਚ ਜਿਹੜਾ ਰੱਬ ਬੈਠਾ ਉਹੀ ਰੱਬ ਆ, ਬਾਕੀ ਚਰਚਾਂ 'ਚ ਰੱਬ ਹੈ ਨਹੀਂ, ਬਾਕੀ ਜਗ੍ਹਾ 'ਤੇ ਰੱਬ ਹੈ ਨਹੀਂ। ਪਰ ਅੱਜ ਤੁਸੀਂ ਸਾਬਤ ਕਰਤਾ ਵੀ ਰੱਬ ਹਰ ਇੱਕ ਜਗ੍ਹਾ 'ਚ ਆ। ਤੇ ਰੱਬ ਦਾ ਨਾਂ ਲੈਣ ਵਾਸਤੇ ਜ਼ਰੂਰੀ ਨਹੀਂ ਕਿ ਹਜ਼ਾਰਾਂ ਗ੍ਰੰਥ ਸਾਲ ਪੁਰਾਣੀ ਗ੍ਰੰਥਾਂ ਵਿੱਚ ਲਿਖੀ ਗਈ ਪ੍ਰਾਰਥਨਾ ਰਾਹੀਂ ਹੀ ਆਪਾਂ ਨੂੰ ਰੱਬ ਨੂੰ ਮਿਲ ਸਕਦੇ ਹਾਂ। ਤਾਂ ਦੋਸਤੋ ਇਹ ਕਹਾਣੀ ਇਹ ਸਿੱਧ ਕਰਦੀ ਆ, ਜੇਕਰ ਤੁਹਾਡਾ ਮਨ ਸੱਚਾ, ਦਿਲ ਸੱਚਾ, ਤਾਂ ਇੱਕ ਜਗ੍ਹਾ ਤੇ ਬਹਿ ਕੇ ਤੁਸੀਂ ਰੱਬ ਨੂੰ ਯਾਦ ਕਰ ਸਕਦੇ ਹੋ। ਜਿੱਦਣ ਤੁਸੀਂ ਸੱਚੇ ਨਾਲ ਸ਼ਰਧਾ ਮਨ ਨਾਲ ਰੱਬ ਨੂੰ ਯਾਦ ਕਰ ਲਿਆ, ਸ਼ਰਧਾ ਰੱਖ ਕੇ ਰੱਬ ਨੂੰ ਯਾਦ ਕਰ ਲਿਆ, ਕਿਤੇ ਨਾ ਕਿਤੇ ਰੱਬ ਤੁਹਾਡੇ ਤੇ ਕਿਰਪਾ ਜ਼ਰੂਰ ਕਰੇਗਾ, ਜਿਵੇਂ ਕਿ ਉਹਨਾਂ ਫਕੀਰਾਂ ਤੇ ਕੀਤੀ ਸੀ। ਤੇ ਆਪਾਂ ਕੀ ਕਰਦੇ ਆਂ ਵੀ ਆਪਾਂ ਭਗਤੀ ਕਰਨ ਦੀ ਬਜਾਏ ਵਿਖਾਵਾ ਬੜਾ ਕਰਦੇ ਆਂ। ਆਪਾਂ ਹੁਣ ਦੇਸ ਦੋਸਤੋ ਰੱਬ ਨੂੰ ਮਨਾਉਣ ਵਾਸਤੇ ਕਿਲੋ ਘਿਓ, ਪੈਸੇ, ਬਹੁਤ ਸਾਰਾ ਕੁਝ ਲੈ ਕੇ ਜਾਂਦੇ ਆਂ।
ਤਾਂ ਦੋਸਤੋ, ਰੱਬ ਮੈਨੂੰ ਨਹੀਂ ਲੱਗਦਾ ਵੀ ਪੈਸਿਆਂ ਦਾ ਭੁੱਖਾ ਹੋਵੇ। ਲੈ ਕੇ ਜਾਣਾ ਚਾਹੀਦਾ, ਚੜਾਉਣਾ ਚਾਹੀਦਾ। ਚੜਾਵਾ ਇੱਕ ਉੱਥੋਂ ਦੇ ਲੋਕਾਂ ਵਾਸਤੇ, ਗ੍ਰੰਥੀ ਸਿੰਘ ਵਾਸਤੇ ਹੋ ਗਿਆ, ਜਾਂ ਜੋ ਵੀ ਲੋਕ ਉੱਥੇ ਸੇਵਾ ਕਰਦੇ ਉਹਨਾਂ ਵਾਸਤੇ ਹੋਣਾ ਜ਼ਰੂਰੀ ਆ, ਜਾਂ ਗੁਰੂ ਘਰ ਦੀ ਦੇਖ ਰੇਖ ਵਾਸਤੇ ਠੀਕ ਆ। ਪਰ ਜਦੋਂ ਚੀਜ਼ ਆਪਾਂ ਵਿਖਾਵਾ ਕਰਕੇ ਚੜਾਉਣੇ ਆ, ਉਹ ਚੀਜ਼ ਦਾ ਕੋਈ ਤੁਕ ਨਹੀਂ। ਬਹੁਤ ਸਾਰੇ ਗੁਪਤਦਾਨ ਲੋਕ ਕਰਦੇ ਨੇ। ਬਾਕੀ ਮੇਰੇ ਹਿਸਾਬ ਨਾਲ ਤਾਂ ਕੁਛ ਵੀ ਚੜਾਉਣ ਦੀ ਲੋੜ ਨਹੀਂ। ਤੁਹਾਡੇ ਮਨ 'ਚ ਸ਼ਰਧਾ, ਤੁਹਾਡੇ ਮਨ 'ਚ ਸੱਚਾਈ ਹੋਣੀ ਚਾਹੀਦੀ ਆ ਪ੍ਰਭੂ ਦੇ ਪ੍ਰਤੀ। ਤੁਸੀਂ ਕੋਈ ਗਲਤ ਕੰਮ ਨਾ ਕੀਤਾ ਹੋਵੇ, ਬਿਲਕੁਲ ਸੱਚੇ ਸੁਚੱਜੇ ਹੋਵੋ ਤਾਂ ਰੱਬ ਤੁਹਾਨੂੰ ਜ਼ਰੂਰ ਲੱਗੂਗਾ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ।